ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਤੁਹਾਡੀ ਖਾਤਰ ਇੱਕ ਸਪੈਸ਼ਲ ਸਬਜ਼ੀ ਤੇ ਨਾਲ ਸਪੈਸ਼ਲ ਸਬਜ਼ੀ ਦੇ ਨਾਲ ਸਪੈਸ਼ਲ ਤੰਦੂਰੀ ਰੋਟੀ। ਠੀਕ ਹੈ ਜੀ, ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ ਤੇ ਦੇਖਿਓ ਇਹ ਆਪਾਂ ਕਿਵੇਂ ਬਹੁਤ ਵਧੀਆ ਰੈਸਪੀ ਤਿਆਰ ਕੀਤੀ ਹੈ। ਮੈਨੂੰ ਉਮੀਦ ਹੈ ਕੁੜੀਓ, ਅਗਰ ਤੁਸੀਂ ਘਰਦਿਆਂ ਨੂੰ ਇੱਕ ਵਾਰੀ ਬਣਾ ਕੇ ਖਵਾਤੀ ਨਾ, ਤਾਂ ਉਹ ਤੁਹਾਡੇ ਕੋਲ ਵਾਰ-ਵਾਰ ਇਸੇ ਸਬਜ਼ੀ ਰੋਟੀ ਦੀ ਮੰਗ ਕਰਨਗੇ। ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਨੂੰ ਤੁਸੀਂ ਦੱਸੋ ਵੀ ਤੁਸੀਂ ਮੇਰੀ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ। ਪਹਿਲਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੀ ਇਹਨੂੰ ਚਲਦੀ ਚਲਦੀ ਵੀਡੀਓ ਨੂੰ, ਤਾਂ ਕਿ ਅਗਲੀ ਵੀਡੀਓ ਤੇ ਮੈਂ ਤੁਹਾਡਾ thanks ਬੋਲ ਸਕਾਂ। ਤੇ ਆਪਣੀ ਕੱਲ੍ਹ ਵਾਲੀ ਵੀਡੀਓ ਦਾ thanks ਜਾਂਦਾ ਜੀ ਪ੍ਰੀਤ ਹੀਰੋ ਕਲਾਂ ਤੋਂ, ਮਨਜਿੰਦਰ ਸਿੰਘ ਮਾਛੀਵਾੜਾ ਤੋਂ ਜੀ, ਬਲਜੀਤ ਸਿੰਘ ਕੁਰਾਲੀ ਤੋਂ ਜੀ, ਪਰਲੋਕ ਦੁਬੇ ਨੰਗਲ ਮਾਝਾ ਫਗਵਾੜਾ ਤੋਂ ਜੀ, ਸੋਨੀਆ ਕਪੂਰਥਲਾ ਤੋਂ ਜੀ, ਸ਼ੰਮੀ ਗੁਲਾਟੀ ਕਨਾਡਾ ਤੋਂ ਜੀ, ਹਰਜਿੰਦਰ ਕੌਰ ਜੀ ਉੱਚਾ ਲਧਾਣਾ ਬੱਗਾ ਸ਼ਹਿਰ ਤੋਂ ਜੀ। ਤੇ ਆਪਣੀ ਅਗਲੀ ਵੀਡੀਓ ਦੇ ਵਿੱਚ ਤੁਹਾਡਾ ਪਹਿਲਾ ਨਾਮ ਆਵੇ, ਤੁਸੀਂ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਜੀ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ। ਤੇ ਆਹ ਦੇਖੋ ਤੁਸੀਂ, ਸਵੇਰ ਦਾ ਟਾਈਮ ਸੀ, ਮੈਂ ਚੱਕੇ ਜੀ ਹਰੇ ਪਿਆਜ਼। ਹਰੇ ਪਿਆਜ਼ਾਂ ਦੀ ਆਪਾਂ ਬਹੁਤ ਵਧੀਆ ਰੈਸਪੀ ਤਿਆਰ ਕਰਨੀ ਹੈ ਕੁੜੀਓ, ਤੁਸੀਂ ਆਪਣੀ ਵੀਡੀਓ ਨੂੰ ਦੇਖਦੀਆਂ ਰਹੋ ਤੇ ਉਸੇ ਤਰ੍ਹਾਂ ਤੁਸੀਂ ਤਿਆਰ ਕਰਿਓ। ਤੇ ਮੈਂ ਕਹਿੰਦੀ ਹਾਂ, ਰਿਸ਼ਤੇਦਾਰ ਵੀ ਅਗਰ ਇੱਕ ਵਾਰੀ ਖਾ ਗਏ ਨਾ, ਤਾਂ ਵਾਰ-ਵਾਰ ਕਹਿਣਗੇ ਜੀ ਅਸੀਂ ਆਵਾਂਗੇ ਤੇ ਸਾਡੀ ਖਾਤਰ ਤੁਸੀਂ ਉਹੀ ਬਣਾਇਓ, ਹਨਾ। ਆਪਾਂ ਕੀ ਕੀਤਾ, ਪਿਆਜ਼ ਲਏ ਆ ਜੀ ਤੇ ਇਹਨਾਂ ਦੀਆਂ ਭੂਕਾਂ ਭਾਕਾਂ ਦਿੱਤੀਆਂ ਲਾਹ, ਤੇ ਸਰਦਾਰ ਜੀ ਵੀ ਕੋਲੇ ਬੈਠੇ ਆ ਨਿਰੀਖਣ ਕਰਨ ਵਾਸਤੇ ਵੀ ਇਹ ਕਰੀ ਕੀ ਜਾਂਦੀ ਹੈਗੀ ਹੈ। ਤੇ ਸਵੇਰ ਦਾ ਟਾਈਮ ਸੀਗਾ, ਮੈਂ ਕਿਹਾ ਚਲੋ ਨਾਲੇ ਚਾਹ ਪਾਣੀ ਪੀਂਦੇ ਹਾਂ ਬਹਿ ਕੇ, ਨਾਲੇ ਸਬਜ਼ੀ ਸੁਬਜ਼ੀ ਕੱਟ ਲੈਂਦੇ ਹੈਗੇ ਆ। ਤੇ ਅਸੀਂ ਦੋਨੇ ਜੀ ਬੈਠ ਗਏ ਜੀ ਇੱਥੇ ਆ ਕੇ ਵਿਹੜੇ ਦੇ ਵਿੱਚ। ਤੇ ਹੁਣ ਤੁਹਾਨੂੰ ਮੈਂ ਸਾਰਾ ਕੁਝ ਦਿਖਾਉਣੀ ਆ ਵੀ ਆਪਾਂ ਇਹਨੂੰ ਕਿਵੇਂ ਤਿਆਰ ਕਰਨਾ। ਤੇ ਤੁਸੀਂ ਆਪਣੀ ਵੀਡੀਓ ਸਾਰੀ ਦੇਖਿਆ ਕਰੋ ਜੀ, ਸਾਰੀ ਵਿੱਚ ਸਕਿੱਪ ਨਾ ਕਰਿਆ ਕਰੋ, ਫਿਰ ਪਤਾ ਨਹੀਂ ਲੱਗਦਾ ਹੈਗਾ। ਤੇ ਆਪਾਂ ਹਰੇ ਪਿਆਜ਼ ਕੱਟ ਕੇ ਜੀ ਇਹਨਾਂ ਨੂੰ ਆਪਾਂ ਜਿਹੜੇ ਮੋਟੇ ਪਿਆਜ਼ ਹੁੰਦੇ ਆ ਇਹਨਾਂ ਨੂੰ ਅੱਗੋਂ ਲਾਹ ਲੈਣਾ ਤੇ ਇਹਨਾਂ ਦੀਆਂ ਭੂਕਾਂ ਕੱਢ ਦੇਣੀਆਂ ਜੀ ਪਾਸੇ। ਭੂਕਾਂ ਵੀ ਇਹਨਾਂ ਦੀਆਂ ਬਹੁਤ ਕੀਮਤੀ ਹੁੰਦੀਆਂ ਜੀ, ਸਵਾਦ ਵੀ ਬਹੁਤ ਲੱਗਦੀਆਂ, ਸਲਾਦ ਦੇ ਵਿੱਚ ਹੋਣ ਤਾਂ ਵੀ ਸਵਾਦ ਲੱਗਦੀਆਂ, ਅਗਰ ਆਪਾਂ ਦਾਲ ਦੇ ਵਿੱਚ, ਕੜ੍ਹੀ ਦੇ ਵਿੱਚ ਪਾਉਂਦੇ ਹਾਂ ਜੀ ਤਾਂ ਵੀ ਬਹੁਤ ਸਵਾਦ ਲੱਗਦੀ ਹੈ ਭੂਕਾਂ ਵਾਲੀ ਕੜ੍ਹੀ, ਹੈ ਨਾ। ਉਹ ਵੀ ਆਪਾਂ ਇੱਕ ਦਿਨ ਬਣਾਵਾਂਗੇ ਭਾਈ ਭੂਕਾਂ ਵਾਲੀ ਕੜ੍ਹੀ। ਤੇ ਆਹ ਦੇਖੋ ਤੁਸੀਂ ਪਿਆਜ਼ ਆਪਾਂ ਗੋਲ ਗਾਲ ਆਂਡਿਆਂ ਵਰਗੇ ਹੈਗੇ ਨੇ ਜੀ ਇਹ, ਤੇ ਵਧੀਆ ਆਪਾਂ ਇਹਨਾਂ ਨੂੰ ਕੱਟ ਲਿਆ ਤੇ ਆ ਭੂਕਾਂ ਕਰ ਲਈਆਂ ਜੀ ਅੱਡ, ਹਨਾ। ਹੁਣ ਇਹਨਾਂ ਨੂੰ ਆਪਾਂ ਕਿਵੇਂ ਕਰਨਾ, ਚੀਰਾ ਦੇ ਲੈਣਾ ਵਿੱਚੋਂ, ਚੀਰਾ ਦੇ ਕੇ ਇਹਨਾਂ ਨੂੰ ਤੇ ਵਿਚਾਰਿਆਂ ਨੂੰ ਇਹਨਾਂ ਦੇ ਚਾਰ ਫਾੜਾਂ ਉਵੇਂ ਨਹੀਂ ਇਹਨਾਂ ਨੂੰ ਲਾਹੁਣਾ, ਲਮਕਾਉਣਾ ਹੀ ਹੈ ਇਹਨਾਂ ਨੂੰ। ਆਪਾਂ ਵਿਚਾਲਿਓਂ ਕੱਟ ਦੇਣਾ ਜੀ, ਸਾਰੇ ਅੱਡੋ ਫਾਟੀ ਨਹੀਂ ਕਰਨੇ, ਰੱਖਣੇ ਇਕੱਠੇ ਹੀ ਇਕਜੁੱਟ, ਪਰ ਚੀਰਾ ਜ਼ਰੂਰ ਦੇ ਦੇਣਾ, ਚਾਰ ਫਾੜਾਂ ਜਿਹੀਆਂ ਕਰ ਦੇਣੀਆਂ ਇਹਦੀਆਂ। ਠੀਕ ਹੈ ਜੀ, ਤੁਸੀਂ ਇਸ ਤਰ੍ਹਾਂ ਕੁੜੀਓ ਬਣਾ ਲਿਓ ਇਹਨਾਂ ਨੂੰ। ਤੇ ਆਹ ਦੇਖੋ ਤੁਸੀਂ, ਸਾਬਤੇ ਹੀ ਰੱਖਣੇ ਹੈਗੇ ਆਪਾਂ, ਇਹ ਤੋੜਨੇ ਬਿਲਕੁਲ ਵੀ ਨਹੀਂ। ਤੇ ਸਾਬਤੇ ਦੇਖੀ ਇਹ ਜਦੋਂ ਬਣਦੇ ਹੈ ਨਾ, ਦੇਖ ਕੇ ਐਂ ਲੱਗਦਾ ਵੀ ਆ ਬਈ ਹੁਣ ਆਪਾਂ ਛੇਤੀ ਖਾ ਲਈਏ ਕੇਰਾਂ। ਆਹ ਦੇਖੋ ਤੁਸੀਂ, ਆਪਾਂ ਚਿੱਟੀਆਂ ਜਿਹੀਆਂ ਭੂਕਾਂ ਕੱਟ ਲੈਣੀਆਂ ਇਹਦੀਆਂ, ਬਾਹਲੀਆਂ ਕੱਚੀਆਂ ਕੱਚੀਆਂ ਹਰੀਆਂ ਜਿਹੀਆਂ ਨਹੀਂ ਕੱਟਦੀਆਂ, ਕਿਉਂਕਿ ਇਹ ਤਾਂ ਹੁਣ ਨਾ ਇਹਨਾਂ ਦੇ ਦੁਬਾਰੇ ਭੂਕਾਂ ਨਿਕਲਣ ਵਾਲੀਆਂ ਹੋਈਆਂ ਪਈਆਂ ਨੇ। ਇਹ ਹੋ ਗਈਆਂ ਥੋੜ੍ਹੀਆਂ ਜਿਹੀਆਂ ਪੀਲੀਆਂ ਤੇ ਮੈਨੂੰ ਲੱਗਦਾ ਇਹਨਾਂ ਦੇ ਦੁਬਾਰੇ ਭੂਕਾਂ ਆ ਜਾਣਗੀਆਂ। ਤੇ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਇਹਨਾਂ ਦਾ ਮਾਂਜਾ ਲਾ ਦਈਏ, ਆਪਾਂ ਇਹਨਾਂ ਨੂੰ ਕੱਟ ਦਈਏ ਤੇ ਇਹਨਾਂ ਨੂੰ ਵੱਢ ਦਈਏ ਸਮਾਰ ਕੇ ਚੰਗੀ ਤਰ੍ਹਾਂ। ਤੇ ਆਹ ਦੇਖੋ ਜੀ, ਆਪਾਂ ਚੱਕਿਆ ਜੀ ਫਰਾਈ ਪੈਨ, ਫਰਾਈ ਪੈਨ ਨਹੀਂ ਸੌਰੀ, ਮਿਕਸੀ ਵਾਲਾ ਜਾਰ ਇਹ ਚੱਕਿਆ ਡੱਬਾ ਜਿਹਾ ਆਪਾਂ, ਤੇ ਉਹ ਫਰਾਈ ਪੈਨ ਹੀ ਯਾਦ ਰਹਿੰਦਾ ਸਾਰਾ ਦਿਨ, ਕੀ ਕਰਾਂ, ਚਲੋ ਕੋਈ ਨਹੀਂ। ਤੇ ਆਹ ਦੇਖੋ ਤੁਸੀਂ ਇਹਦੇ 'ਚ ਪਾ ਲਿਆ, ਆਹ ਆਪਾਂ ਲੈ ਲਿਆ ਜੀ ਲਸਣ, ਅਦਰਕ ਤੇ ਟਮਾਟਰ, ਹੈ ਨਾ। ਇੱਕ ਟਮਾਟਰ ਲਿਆ ਲਾਲ ਲਾਲ ਤੇ ਹਰੀਆਂ ਹਰੀਆਂ ਦੋ ਮਿਰਚਾਂ ਲਈਆਂ ਜੀ ਆਪਾਂ, ਤੇ ਆਹ ਲਿਆ ਜੀ ਲਸਣ ਆਪਾਂ, ਤੇ ਆਹ ਲੈ ਲਿਆ ਜੀ ਆਪਾਂ ਅਦਰਕ। ਇਹਨੂੰ ਵੀ ਆਪਾਂ ਕੱਟ ਵੱਢ ਦੇਣਾ। ਲਸਣ ਦਿੱਤਾ ਆਪਾਂ ਛਿੱਲ, ਤੇ ਆਹ ਦੇਖੋ ਤੁਸੀਂ ਅਦਰਕ ਵੀ ਕੱਟਤਾ ਜੀ, ਜਿਹੜਾ ਕਿ ਬੈਵਾਦੀ ਸਰੀਰ 'ਚ ਨਹੀਂ ਰਹਿਣ ਦਿੰਦਾ, ਜੋੜ ਨਹੀਂ ਦੁਖਣ ਦਿੰਦਾ। ਹਰੀਆਂ ਮਿਰਚਾਂ ਨਿਗਾਹ ਨੂੰ ਸਹੀ ਹੁੰਦੀਆਂ ਜੀ, ਨਿਗਾਹ ਤੇਜ਼ ਕਰਦੀਆਂ। ਟਮਾਟਰ ਪੇਟ ਨੂੰ ਸਹੀ ਰੱਖਦੇ ਆ ਜੀ। ਲਸਣ ਬੀਪੀ ਕੋਲਸਟ੍ਰੋਲ ਨਹੀਂ ਵਧਣ ਦਿੰਦਾ। ਇਹ ਤੁਸੀਂ ਖਾਂਦੇ ਰਿਹਾ ਕਰੋ, ਠੀਕ ਹੈ ਜੀ, ਇਹ ਜ਼ਰੂਰੀ ਹੁੰਦਾ ਜੀ ਖਾਣਾ। ਤੇ ਦੇਖੀ ਨਾ ਆਪਾਂ ਹੁਣ ਆ ਭੂਕਾਂ ਦੇ ਵਿੱਚ ਇਹਨਾਂ ਨੂੰ ਵੀ ਪਾ ਦੇਣਾ ਜੀ, ਸਾਰੇ ਨੂੰ ਇਕੱਠੇ ਕਰਕੇ ਆਪਣੇ ਇਹਨੂੰ ਦਿਓ ਵਿੱਚ ਪਾ। ਤੁਸੀਂ ਦੇਖੋ ਕੁੜੀਓ ਇਹ ਕੀ ਚੀਜ਼ ਬਣਦੀ ਹੈ, ਮੈਂ ਕਹਿੰਦੀ ਹਾਂ ਇੰਨੀ ਸਵਾਦ, ਤੇ ਜਿਹੜੀ ਇਹਦੇ ਨਾਲ ਰੋਟੀ ਬਣੂਗੀ ਉਹ ਉਦੋਂ ਵੀ ਜ਼ਿਆਦਾ ਟੇਸਟੀ, ਹੈ ਨਾ। ਤੇ ਮੈਂ ਸਰਦਾਰ ਜੀ ਨੂੰ ਕਿਹਾ, ਮੈਂ ਕਿਹਾ ਅੱਜ ਤੁਸੀਂ, ਮੈਨੂੰ ਕਹਿੰਦੇ ਇਹ ਕੀ ਕਰੀ ਜਾਂਦੀ ਆ, ਮੈਂ ਕਿਹਾ ਤੁਸੀਂ ਹੁਣ ਬੈਠ ਕੇ ਦੇਖੀ ਚਲੋ ਬਸ ਮੈਂ ਇਹ ਕੀ ਬਣਾਈ ਜਾਂਦੀ ਹਾਂ, ਤੇ ਜਦੋਂ ਬਣ ਗਿਆ ਬਸ ਤੁਸੀਂ ਖਾਣ ਵਾਲੇ ਬਣੋ। ਤੇ ਆਹ ਦੇਖੋ ਤੁਸੀਂ ਆਪਾਂ ਮਸਾਲਾ ਜਿਹਾ ਉਹਦਾ ਰਗੜ ਲਿਆ ਜੀ, ਆਪਾਂ ਕੜਾਹੀ ਰੱਖ ਲਈ, ਕੜਾਹੀ ਰੱਖ ਕੇ ਆਪਾਂ ਪਾ ਲਿਆ ਭਾਈ ਤੇਲ, ਠੀਕ ਹੈ। ਤੇਲ ਪਾ ਕੇ ਤੇ ਆਪਾਂ ਇਹਨੂੰ ਹੁਣ ਕਰ ਦਿਆਂਗੇ ਗਰਮ ਪੂਰਾ, ਤੇ ਉਧਰੋਂ ਆਪਾਂ ਭੂਕਾਂ ਰਗੜਤੀਆਂ, ਭੂਕਾਂ ਦੇ ਤੇ ਬਣਾਤੀ ਆਪਾਂ ਚਟਣੀ, ਠੀਕ ਹੈ ਜੀ। ਭੂਕਾਂ ਦੀ ਚਟਣੀ ਆਪਾਂ ਹੁਣ ਇਹਦੇ ਵਿੱਚ ਪਾਉਣੀ ਹੈਗੀ ਹੈ। ਉਸ ਤੋਂ ਪਹਿਲਾਂ ਆਪਾਂ ਥੋੜ੍ਹੇ ਜਿਹਾ ਸਮਾਨ ਪਾ ਦਈਏ ਇਹਦੇ ਵਿੱਚ। ਉਹਦੇ ਵਿੱਚ ਪਾਤੀ ਜੀ ਆਪਾਂ ਨੇ ਹਿੰਗ ਮਾੜੀ ਜੀ, ਹੈ ਨਾ, ਮਾੜੀ ਜੀ ਹਿੰਗ ਪਾ ਦੇ, ਹਿੰਗ ਨਾਲ ਸਵਾਦ ਬਣਦੀ ਹੈ ਸਬਜ਼ੀ। ਮੈਂ ਇਹੋ ਜਿਹੀਆਂ ਚੀਜ਼ਾਂ ਖਾਂਦੀ ਰਹਿੰਦੀ ਹੁੰਦੀ ਹਾਂ, ਬਣਾਉਂਦੀ ਹੁੰਦੀ ਹਾਂ, ਪਾਉਂਦੀ ਹੁੰਦੀ ਹਾਂ। ਆਹ ਚੱਕਿਆ ਜੀ ਆਪਾਂ ਜੀਰਾ, ਥੋੜ੍ਹਾ ਜਿਹਾ ਪਾ ਦਿਓ ਇਹ ਜੀਰਾ। ਜੀਰੇ ਨਾਲ ਕੀ ਆ, ਹਾਜ਼ਮਾ ਹੁਜਮਾ ਸਹੀ ਰਹਿੰਦਾ, ਪੇਟ ਸਹੀ ਰਹਿੰਦਾ ਜੀ, ਬਹੁਤ ਚੰਗਾ ਹੁੰਦਾ ਜੀਰਾ। ਆਹ ਪਾਤੀਆਂ ਜੀ ਆਪਾਂ ਦੋ ਵੱਡੀਆਂ ਇਲਾਇਚੀਆਂ, ਤੇ ਆਹ ਪਾਤੀ ਜੀ ਆਪਾਂ ਦਾਲਚੀਨੀ, ਜਿਹੜੀ ਕਿ ਖੂਨ ਨੂੰ ਪਤਲਾ ਰੱਖਦੀ ਹੈ, ਬੀਪੀ ਨਹੀਂ ਵਧਣ ਦਿੰਦੀ ਜੀ, ਕੋਲਸਟ੍ਰੋਲ ਨਹੀਂ ਵਧਣ ਦਿੰਦੀ। ਆਹ ਤੇਜ ਪੱਤਾ ਪਾ ਲਿਆ ਜੀ, ਜਿਹੜਾ ਕਿ ਆਪਣੇ ਪੇਟ ਨੂੰ ਸਹੀ ਰੱਖਦਾ, ਵਾਲਾਂ ਨੂੰ ਸਹੀ ਰੱਖਦਾ, ਸਕਿਨ ਨੂੰ ਸਹੀ ਰੱਖਦਾ ਤੇ ਹਾਜ਼ਮਾ ਸਹੀ ਰੱਖਦਾ, ਠੀਕ ਹੈ ਜੀ। ਆਹ ਲਓ ਜੀ ਆਪਾਂ ਪਾਤੀ ਭੂਕਾਂ ਦੀ ਚਟਨੀ ਵਿੱਚ, ਭੂਕਾਂ ਦੀ ਚਟਣੀ ਪਾਤੀ ਜੀ ਆਪਾਂ। ਭੂਕਾਂ ਦੀ ਚਟਣੀ ਆਪਾਂ ਵਧੀਆ ਭੁੰਨ ਲੈਣੀ ਆ, ਜਿੰਨਾ ਚਿਰ ਭੂਕਾਂ ਆਪਣੀਆਂ ਲਾਲ ਨਾ ਹੋ ਜਾਣ, ਠੀਕ ਹੈ ਜੀ। ਆਪਾਂ ਵਧੀਆ ਇਹਨੂੰ ਤੜਕ ਫੜਕ ਕਰ ਦੇਣਾ, ਭੂਕਾਂ ਆਪਾਂ ਲਾਲ ਕਰ ਦੇਣੀਆਂ ਨੇ, ਠੀਕ ਹੈ, ਰਗੜ ਕੇ ਚੰਗੀ ਤਰ੍ਹਾਂ। ਆਹ ਦੇਖੋ ਤੁਸੀਂ ਇਹਨਾਂ ਨੂੰ ਤਲ ਕੇ, ਰਗੜ ਕੇ ਨਹੀਂ ਜੀ, ਤਲ ਕੇ। ਕਈ ਵਾਰੀ ਹੋਰ ਹੀ ਕੁਛ ਭਾਸ਼ਾ ਨਿਕਲ ਆਉਂਦੀ ਹੈ, ਹੈ ਨਾ, ਭਾਸ਼ਾ ਹੀ ਚੇਂਜ ਹੋ ਜਾਂਦੀ ਹੈ ਕਈ ਵਾਰੀ ਆਪਣੀ ਤਾਂ। ਆਹ ਦੇਖੋ ਤੁਸੀਂ, ਆਪਾਂ ਨੇ ਹੁਣ ਇਹਨੂੰ ਕੀ ਕੀਤਾ ਜੀ, ਇਹਨੇ ਘਿਓ ਛੱਡ ਦੇਣਾ ਹੈਗਾ, ਠੀਕ ਹੈ ਜੀ। ਇਹਨਾਂ ਨੇ ਵਧੀਆ ਘਿਓ ਛੱਡ ਦੇਣਾ। ਘਿਓ ਛੱਡ ਦਿੱਤਾ ਜਦੋਂ, ਤੇ ਆਪਾਂ ਫਿਰ ਇਹਦੇ ਵਿੱਚ ਹੀ ਪਾਣੀ ਪਾ ਕੇ ਨਾ ਜੀ, ਜਿਹੜਾ ਆਹ ਲੱਗਿਆ ਪਿਆ ਸੀ, ਆਪਾਂ ਕਾਹਦੇ ਵਾਸਤੇ ਭੂਕਾਂ ਛੱਡਣੀਆਂ, ਇਹ ਵੀ ਬਹੁਤ ਮਹਿੰਗੀਆਂ ਜੀ, ਆਪਾਂ ਇਹਦੇ ਵਿੱਚ ਕਾਹਦੇ ਵਾਸਤੇ ਛੱਡਣਾ। ਤੇ ਹੁਣ ਆਪਾਂ ਨੇ ਕੀ ਕਰਨਾ ਹੈ, ਇਹਨੇ ਦੇਖ ਲਓ ਤੁਸੀਂ, ਆਹ ਘਿਓ ਛੱਡਣ ਲੱਗ ਗਿਆ, ਠੀਕ ਹੈ। ਮੈਨੂੰ ਤਾਂ ਲੱਗਦਾ ਵੀ ਘਿਓ ਛੱਡਣ ਲੱਗ ਗਿਆ ਜੀ ਇਹ। ਹੁਣ ਆਪਣੀਆਂ ਭੂਕਾਂ ਬਣ ਗਈਆਂ ਵਧੀਆ, ਤੁਹਾਨੂੰ ਮੈਂ ਦਿਖਾਉਣੀ ਹੈ, ਫਿਰ ਆਪਾਂ ਇਹ ਚੱਕ ਕੇ ਪਾਣੀ ਪਾਵਾਂਗੇ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਦਿਆਂ, ਆਹ ਦੇਖੋ ਜੀ ਤੁਸੀਂ, ਵਧੀਆ ਇਹਨੇ ਘਿਓ ਛੱਡਤਾ, ਠੀਕ ਹੈ।
ਆਹ ਦੇਖੋ ਕਿਵੇਂ ਰਿੱਝੀ ਜਾਂਦਾ ਹਨਾ, ਵਿੱਚ ਤਰੜ ਤਰੜ ਹੋਈ ਜਾਂਦੀ ਹੈ ਇਹਦੇ ਵਿੱਚ। ਹੁਣ ਪਾ ਦਿਆਂਗੇ ਜੀ ਆਪਾਂ ਟਮਾਟਰ। ਹੁਣ ਆਪਾਂ ਆ ਗਈ ਜੀ ਟਮਾਟਰਾਂ ਦੀ ਵਾਰੀ। ਇਹ ਵੀ ਰੁੱਸਿਆ ਬੈਠਾ ਸੀਗਾ ਵੀ ਸਾਰੇ ਜਾਣੇ ਉਹਦੇ 'ਚ ਕੜਾਹੀ 'ਚ ਚਲੇ ਗਏ, ਮੈਂ ਹਜੇ ਇੱਥੇ ਹੀ ਬੈਠਾ। ਠੀਕ ਹੈ ਭਾਈ, ਰੁੱਸਣਾ ਨਹੀਂ, ਤੂੰ ਵੀ ਆ ਗਿਆ ਕੜਾਹੀ ਦੇ ਵਿੱਚ ਤੇ ਹੁਣ ਤੈਨੂੰ ਵੀ ਲਾ ਦਿਆਂਗੇ ਭੋਨੀ, ਹੈ ਨਾ। ਤੇ ਆਹ ਨੂੰ ਭਾਈ ਲਾ ਕੇ ਭੋਨੀ ਤੇ ਆਹ ਦੇਖੋ ਤੁਸੀਂ ਇਹਨੂੰ ਕਿਵੇਂ ਆਪਾਂ ਨੇ ਬਣਾ ਦਿੱਤਾ ਹੈਗਾ। ਹੁਣ ਪਾ ਦਿਆਂਗੇ ਆਪਾਂ, ਜਿਨ੍ਹਾਂ ਬਿਨਾਂ ਆਪਾਂ ਨੂੰ ਇੱਕ ਮਿੰਟ ਇੱਕ ਘੜੀ ਨਹੀਂ ਸਰਦਾ, ਮਸਾਲੇ। ਠੀਕ ਹੈ ਜੀ, ਨਮਕ ਹੈ ਤੇ ਹਲਦੀ ਹੈ ਤੇ ਮਿਰਚਾਂ ਤੇ ਉਹ ਮਸਾਲਾ ਜੀ ਜਿਹੜਾ ਆਪਾਂ ਬਣਾਇਆ ਹੈਗਾ ਜੀ ਮਟਰ ਪਨੀਰ ਵਾਲਾ ਮਸਾਲਾ, ਠੀਕ ਹੈ ਜੀ, ਸ਼ਾਹੀ ਪਨੀਰ ਵਾਲਾ ਮਸਾਲਾ। ਇਹ ਸਾਰੀਆਂ ਸਬਜ਼ੀਆਂ 'ਚ ਹੀ ਪਾ ਦਿੰਦੀ ਹੁੰਦੀ ਹਾਂ ਮੈਂ ਥੋੜ੍ਹਾ ਜਿਹਾ, ਤੇ ਮੈਂ ਕਹਿ ਦਿੰਦੀ ਚੱਲ ਇੰਨੇ ਨਾਲ ਆਈਂ ਫੀਲਿੰਗ ਜਿਹੀ ਆਈ ਜਾਂਦੀ ਹੈ ਵੀ ਪਨੀਰ ਹੀ ਖਾਈ ਜਾਂਦੇ ਹਾਂ, ਹੈ ਨਾ। ਤੇ ਆਹ ਦੇਖੋ ਤੁਸੀਂ ਇਹ ਮਸਾਲਾ ਪਾਤਾ ਜੀ ਆਪਾਂ, ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਲੈਣਾ ਭੁੰਨ ਮਸਾਲੇ ਨੂੰ। ਭੁੰਨ ਕੇ ਤੇ ਜਿਹੜਾ ਆਪਾਂ ਉਹ ਪਾਣੀ ਉਹ ਕੀਤਾ ਸੀਗਾ, ਆਪਾਂ ਇਹਦੇ ਵਿੱਚ ਪਾਣੀ ਹੋਰ ਪਾਤਾ ਸੀਗਾ, ਉਹ ਚੱਕ ਕੇ ਆਪਾਂ ਇਹਦੇ ਵਿੱਚ ਰਲਾ ਦੇਣਾ, ਕਿਉਂਕਿ ਇਹਦੇ ਵਿੱਚ ਲੱਗਿਆ ਨਾ ਰਹਿ ਜਾਣ, ਭੂਕਾਂ ਭਾਕਾਂ ਲੱਗੀਆਂ ਨਾ ਰਹਿ ਜਾਣ, ਹੈ ਨਾ। ਹੁਣ ਆਪਾਂ ਨੇ ਕੀ ਕਰਨਾ ਹੈਗਾ ਜੀ, ਅੱਗੇ ਤੁਹਾਨੂੰ ਮੈਂ ਦਿਖਾਉਣੀ ਹੈ। ਤੁਸੀਂ ਕੁੜੀਓ ਆਹ ਨਾ ਧਿਆਨ 'ਚ ਰੱਖਿਆ ਕਰੋ ਵੀ ਆਪਾਂ ਇਸ ਤਰ੍ਹਾਂ ਚੀਜ਼ ਬਣਾਉਣੀ। ਮੈਂ ਕਹਿੰਦੀ ਹਾਂ ਵੀ ਇੱਕ ਵਾਰੀ ਤੁਸੀਂ ਜ਼ਰੂਰ ਬਣਾ ਕੇ ਖਾਇਓ। ਅਗਰ ਤੁਹਾਨੂੰ ਇਹ ਚੰਗੀ ਲੱਗੀ, ਸਵਾਦ ਲੱਗੀ, ਹੈ ਨਾ, ਤਾਂ ਤੁਸੀਂ ਮੈਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਲਿਖਿਓ। ਤੇ ਇੱਕ ਚੀਜ਼ ਦਾ ਹੋਰ ਧਿਆਨ ਰੱਖੋ ਵੀ ਮੈਨੂੰ ਕਮੈਂਟ ਤੁਸੀਂ ਜ਼ਰੂਰ ਕਰਿਆ ਕਰੋ, ਮੇਰੀ ਵੀਡੀਓ ਤੁਹਾਨੂੰ ਕਿਵੇਂ ਚੰਗੀ ਲੱਗਦੀ ਹੈ ਲਾਈਕ ਕਰਿਆ ਕਰੋ, ਨਹੀਂ ਚੰਗੀ ਲੱਗਦੀ ਤਾਂ ਤੁਸੀਂ ਪਲੀਜ਼ ਡਿਸਲਾਈਕ ਵੀ ਕਰ ਸਕਦੇ ਹੋ ਜੀ। ਆਹ ਪਾਤੇ ਜੀ ਆਪਾਂ ਕਾਜੂ ਤੇ ਆਹ ਦਾਖਾਂ ਥੋੜ੍ਹੀਆਂ ਜਿਹੀਆਂ। ਮੈਂ ਕਿਹਾ ਚੱਲ ਆਪਾਂ ਖਾਣੀਆਂ, ਵਿਟਾਮਿਨ ਸ਼ਟਾਮਿਨ ਪੂਰੇ ਹੋ ਜਾਂਦੇ ਨੇ ਇਹਦੇ ਨਾਲ, ਇੰਨੇ ਨਾਲ ਤਾਕਤ ਜੀ ਬਣੀ ਰਹਿੰਦੀ ਆ, ਹਨਾ। ਤੁਹਾਡੇ ਨਾਲ ਲੱਗੀ ਰਹਿੰਦੀ ਆ, ਇੰਨੇ ਨਾਲ ਜਾਨ ਜੀ ਪਈ ਰਹਿੰਦੀ ਆ ਭਾਈ ਸਰੀਰ ਦੇ ਵਿੱਚ ਕੁੜੀਓ। ਤੇ ਆਹ ਮੈਂ ਥੋੜ੍ਹੇ ਜਿਹੇ ਪਾਤੇ ਇਹਦੇ ਵਿੱਚ ਡਰਾਈ ਫਰੂਟ, ਠੀਕ ਹੈ। ਤੁਸੀਂ ਅਗਰ ਤੁਹਾਨੂੰ ਨਹੀਂ ਚੰਗੀ ਲੱਗਦੀ ਤਾਂ ਭਾਈ ਬੇਟਾ ਡਿਸਲਾਈਕ ਕਰ ਦਿਆ ਕਰੋ, ਪਰ ਕਰਿਆ ਕਰੋ ਕੁਛ ਨਾ ਕੁਛ ਜ਼ਰੂਰ ਕਰਿਆ ਕਰੋ, ਹਨਾ। ਤੇ ਆਹ ਦੇਖੋ ਜੀ ਤੁਸੀਂ, ਆਪਾਂ ਜਿਹੜੇ ਪਿਆਜ਼ ਲਏ ਸੀ, ਆਪਾਂ ਹੁਣ ਇਹਦੇ ਵਿੱਚ ਪਿਆਜ਼ ਪਾ ਦੇਣੇ ਨੇ। ਪਿਆਜ਼ਾਂ ਨੂੰ ਹੁਣ ਆਪਾਂ ਨੇ ਕਿਵੇਂ ਕਰਨਾ ਹੈਗਾ, ਹੁਣ ਆਪਾਂ ਪਾਤੇ ਜੀ ਸਾਬਤੇ ਹੀ ਪਿਆਜ਼ ਇਹਦੇ ਵਿੱਚ, ਠੀਕ ਹੈ। ਇਹਨਾਂ ਨੂੰ ਆਪਾਂ ਹੌਲੀ ਹੌਲੀ ਹਿਲਾਉਣਾ ਹੈ, ਕਿਉਂਕਿ ਆਕੜੇ ਬੈਠੇ ਹੋਣਗੇ ਇਹ। ਇਹਨਾਂ ਨਾਲ ਹੋ ਗਈ ਜੀ ਆਹ ਜਿਹੜੀ ਆਪਾਂ ਇਹਨਾਂ ਨੂੰ ਕੱਟਾ ਵੱਢੀ ਜੀ ਕਰਤੀ ਇਹਨਾਂ ਦੀ, ਤੇ ਹੁਣ ਇਹ ਆਕੜ ਗਏ ਹੋਣਗੇ। ਤੇ ਆਹ ਦੇਖੋ ਤੁਸੀਂ, ਆਪਾਂ ਹੁਣ ਇਹਨਾਂ ਨੂੰ ਇਹਦੇ ਵਿੱਚ ਪਾਤਾ ਜੀ। ਤੇ ਥੋੜ੍ਹਾ ਜਿਹਾ ਕੀ ਕਰਨਾ ਨਾ ਆਪਾਂ ਇਹਦੇ ਵਿੱਚ ਵੀ ਜਾਣੀ ਕਿ ਆਪਾਂ ਇਹਨਾਂ ਨੂੰ ਤਿਆਰ ਕਰਨਾ ਹੈਗਾ ਪਿਆਜ਼ਾਂ ਨੂੰ, ਥੋੜ੍ਹਾ ਜਿਹਾ ਆਪਾਂ ਨੂੰ ਇਹਦੇ ਵਿੱਚ ਪਾਣੀ ਪਾਉਣਾ ਪਊਗਾ, ਠੀਕ ਆ। ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਤੁਸੀਂ ਲਓ ਭੁੰਨ, ਚੰਗੀ ਤਰ੍ਹਾਂ ਭੁੰਨ ਕੇ ਜਦੋਂ ਮਸਾਲਾ ਜਿਹਾ ਇਹਨਾਂ ਦੇ ਵਿੱਚ ਭਰ ਗਿਆ, ਹਨਾ, ਚੀਰੇ ਜਿਹੇ ਦੇ ਵਿੱਚ, ਜਿਵੇਂ ਆਪਾਂ ਟਿੰਡੋ ਦੇ ਵਿੱਚ ਮਸਾਲਾ ਭਰਦੇ ਹੁੰਦੇ ਆ, ਤੇ ਉਵੇਂ ਆਪਾਂ ਨੇ ਇਹਦੇ ਵਿੱਚ ਮਸਾਲਾ ਭਰਨਾ ਚਾਹੀਦਾ ਹੈਗਾ।
ਠੀਕ ਹੈ ਜੀ, ਇਸ ਤਰ੍ਹਾਂ। ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾ ਦਿੰਦੇ ਹਾਂ ਇਹਦੇ ਵਿੱਚ ਪਾਣੀ, ਬਿਲਕੁਲ ਥੋੜ੍ਹਾ ਜਿਹਾ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨਾਂ ਨੂੰ ਕੁਛ ਚਿਰ ਵਾਸਤੇ ਆਪਾਂ ਇਹਨਾਂ ਨੂੰ ਜੀ ਢੱਕ ਦਿਆਂਗੇ। ਠੀਕ ਹੈ, ਢੱਕ ਦਿਆਂਗੇ ਥੋੜ੍ਹੇ ਚਿਰ ਵਾਸਤੇ ਆਪਾਂ ਇਹਨਾਂ ਨੂੰ। ਜਦੋਂ ਇਹ ਤਿਆਰ ਹੋ ਜਾਣਗੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇਹ ਕਿਵੇਂ ਬਣ ਗਏ। ਠੀਕ ਹੈ ਜੀ, ਢੱਕ ਤੇ ਆਪਾਂ ਤੇ ਆਹ ਦੇਖੋ ਜੀ ਹੁਣ ਹੋ ਗਏ ਇਹ ਤਿਆਰ। ਇਹ ਤਿਆਰ ਹੋ ਗਏ ਜੀ। ਆਪਾਂ ਬੜੇ ਆਰਾਮ ਨਾਲ ਛੇੜਨਾ ਇਹਨਾਂ ਨੂੰ, ਆਪਾਂ ਕਾਹਲ ਨਹੀਂ ਕਰਨੀ, ਕਿਉਂਕਿ ਇਹ ਫਿਰ ਨਾ ਇਹਨਾਂ ਦਾ ਇਹ ਨਹੀਂ ਪਤਾ ਵੀ ਇਹ ਕਦੋਂ ਖਿੱਲਰ ਜਾਣ। ਠੀਕ ਹੈ, ਖਿਲਾਰਨੇ ਨਹੀਂ ਆਪਾਂ, ਫਿਰ ਆਪਾਂ ਨੂੰ ਫੀਲਿੰਗ ਨਹੀਂ ਵਧੀਆ ਆਉਣੀ ਹੈਗੀ ਇਹਨਾਂ ਦੀ ਵੀ ਆਪਾਂ ਕੀ ਖਾਈ ਜਾਂਦੇ ਹਾਂ। ਉਸ ਤੋਂ ਬਾਅਦ ਪਾਤਾ ਜੀ ਆਪਾਂ ਇਹਨਾਂ ਦੇ ਵਿੱਚ ਦੁੱਧ, ਸੰਘਣਾ ਸੰਘਣਾ ਲੈ ਲਿਓ ਤੁਸੀਂ ਦੁੱਧ। ਤੇ ਆਹ ਲਓ ਜੀ ਤੁਸੀਂ, ਆਪਾਂ ਥੋੜ੍ਹਾ ਜਿਹਾ ਦੁੱਧ ਪਾਉਣਾ ਹੈਗਾ। ਮੈਂ ਗਲਾਸ ਦੁੱਧ ਦਾ ਚੱਕਿਆ ਸੀ, ਮੈਂ ਕਿਹਾ ਜਿੰਨਾ ਕੁ ਪਊਗਾ ਉਨਾ ਕੁ ਪਾਵਾਂਗੇ। ਇਹਦਾ ਕੀ ਹੈ ਜੀ, ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਟਮਾਟਰ ਪਾਇਆ ਸੀ ਨਾ, ਉਹਦੇ ਨਾਲ ਦੁੱਧ ਕੀ ਹੈ ਸੰਘਣਾ ਹੋ ਜਾਣਾ ਹੈਗਾ। ਜਿਵੇਂ ਆਪਾਂ ਸ਼ਾਹੀ ਪਨੀਰ ਦੇ ਵਿੱਚ ਪਨੀਰ ਵਗੈਰਾ ਪਾਉਂਦੇ ਹੁੰਦੇ ਹਾਂ ਕੱਦੂਕਸ ਕਰਕੇ, ਜਾਂ ਮਤਲਬ ਖੋਆ ਵਗੈਰਾ ਪਾਉਂਦੇ ਹੁੰਦੇ ਹਾਂ ਆਪਾਂ ਸ਼ਾਹੀ ਪਨੀਰ ਦੇ ਵਿੱਚ, ਉਵੇਂ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ ਤਾਂ ਉਹ ਖੋਏ ਵਰਗਾ ਹੀ ਬਣ ਜਾਣਾ ਹੈਗਾ। ਉਸ ਤੋਂ ਬਾਅਦ ਭਾਈ ਆਪਾਂ ਇਹਦੇ ਉੱਤੇ ਭੁੱਕ ਦਿਆਂਗੇ ਹਰਾ ਧਨੀਆ। ਠੀਕ ਹੈ, ਹਰਾ ਧਨੀਆ ਪਾ ਕੇ ਜੀ ਆਪਾਂ ਫਿਰ ਇਹਨੂੰ ਕੱਢ ਲਿਆ ਜੀ ਹੁਣ ਕੌਲੇ ਦੇ ਵਿੱਚ। ਤੇ ਕੌਲੇ ਦੇ ਵਿੱਚ ਪਾ ਕੇ ਜੀ ਆਪਾਂ ਉੱਤੇ ਪਾ ਲਿਆ ਜੀ ਇਹਦੇ ਮੱਖਣ ਥੋੜ੍ਹਾ ਜਿਹਾ। ਮੈਂ ਕਿਹਾ ਚੱਲ ਇੰਨੇ ਨਾਲ ਮਾੜੀ ਮੋਟੀ ਜਾਨ ਜੀ ਪਈ ਰਹਿੰਦੀ ਹੈਗੀ ਹੈ ਨਾ। ਹੁਣ ਜਿਹੜਾ ਮੇਨ ਕੰਮ ਹੈ ਜੀ ਉਹ ਆਪਾਂ ਨੇ ਕੀ ਕਰਨਾ ਹੈਗਾ, ਆਪਾਂ ਰੱਖਿਆ ਤਵਾ, ਹੁਣ ਆਪਾਂ ਰੋਟੀ ਵੀ ਬਣਾਉਣੀ ਹੈਗੀ ਹੈ ਤੰਦੂਰੀ, ਹੈ ਨਾ, ਉਹ ਵੀ ਆਪਾਂ ਨਾਲ ਨਾਲ ਬਣਾ ਕੇ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਆਪਾਂ ਜੇ ਤੰਦੂਰ ਨਾ ਆਪਣੇ ਲੱਗਿਆ ਹੋਵੇ, ਕਿਸੇ ਦੇ ਹੁੰਦਾ ਕਿਸੇ ਦੇ ਨਹੀਂ ਵੀ ਹੁੰਦਾ, ਹੈ ਨਾ। ਤੇ ਹੁਣ ਅਸੀਂ ਤਿੰਨ ਚਾਰ ਫੁਲਕੇ ਬਣਾਉਣੇ ਹੁੰਦਾ, ਹੁਣ ਉਹਦੀ ਖਾਤਰ ਮੈਂ ਕੀ ਤੰਦੂਰ ਤਪਾਵਾਂ, ਫਿਰ ਮੈਂ ਕੀ ਕਰਦੀ ਹਾਂ ਭਾਈ ਐਸੇ ਤਰ੍ਹਾਂ ਬਣਾ ਲੈਂਦੀ ਹਾਂ। ਆਹ ਚੱਕੀ ਆਪਾਂ ਰੋਟੀ ਥੱਪ ਲਈ ਤੇ ਹੁਣ ਆਪਾਂ ਤਵਾ ਵੀ ਆਪਣਾ ਗਰਮ ਹੋਣ 'ਤੇ ਆ ਗਿਆ, ਹੈ ਨਾ, ਸੇਕ ਆਉਣ ਲੱਗ ਗਿਆ ਆਪਣੇ ਤਵੇ ਦੇ ਵਿੱਚ। ਆਹ ਦੇਖੋ ਤੁਸੀਂ, ਸੇਕ ਲੱਗਣ ਲੱਗ ਗਿਆ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਰੋਟੀ ਪਾ ਦੇਣੀ ਹੈ ਇਹਦੇ ਉੱਤੇ ਤਵੇ 'ਤੇ। ਬੜੇ ਆਰਾਮ ਨਾਲ ਹੱਥ ਨੂੰ ਲਾ ਕੇ ਪਾਣੀ ਜਾਂ ਥੋੜ੍ਹਾ ਜਿਹਾ ਤੇ ਆਰਾਮ ਨਾਲ ਇਹਨੂੰ ਰੋਟੀ ਨੂੰ ਪਾ ਦੇਣਾ। ਰੋਟੀ ਆਪਾਂ ਕਰ ਲੈਣੀ ਹੈ ਤਿਆਰ ਜੀ ਇਹ। ਤੇ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਤੁਸੀਂ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਮਿੱਠੇ ਮਿੱਠੇ ਕਮੈਂਟ ਕਰਿਆ ਕਰੋ, ਤੇ ਮੈਨੂੰ ਤੁਹਾਡਾ ਪਿਆਰ ਮਿਲਦਾ ਰਹਿੰਦਾ। ਤੇ ਆਪਾਂ ਤੁਹਾਡੀ ਖਾਤਰ ਨਵੀਂ ਤੋਂ ਨਵੀਂ ਚੀਜ਼ ਲੈ ਕੇ ਆਉਂਦੇ ਹਾਂ ਜੀ। ਘਰੇਲੂ ਨੁਸਖੇ ਵੀ ਦੱਸਦੇ ਹਾਂ ਆਪਾਂ, ਤੇ ਤੁਹਾਨੂੰ ਦਵਾਈਆਂ ਬਾਰੇ ਵੀ ਦੱਸਦੇ ਹਾਂ ਜੀ, ਤੇ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਬਾਰੇ ਵੀ ਦੱਸਦੇ ਹਾਂ ਜਿਹੜੀਆਂ ਸਿਹਤ ਨੂੰ ਤੰਦਰੁਸਤ ਰੱਖਦੀਆਂ ਨੇ। ਆਹ ਦੇਖੋ ਜੀ, ਆਪਾਂ ਮੂਧਾ ਕਰਤਾ ਤਵਾ ਤੇ ਆਪਣੀ ਰੋਟੀ ਗਈ ਬਣ। ਤੇ ਹੁਣ ਆਪਾਂ ਇਹਨੂੰ ਬੜੇ ਪਿਆਰ ਨਾਲ ਲਾਹ ਲੈਣਾ, ਕਿਉਂਕਿ ਇਹ ਗੁੱਸੇ ਵੀ ਆਪਣੇ ਨਾਲ ਹੋਈ ਬੈਠੀ ਹੈ ਵੀ ਮੈਨੂੰ ਸੇਕਾ ਲਾਤਾ, ਥੋੜ੍ਹੀ ਜਿਹੀ ਮੱਚ ਗਈ ਨਾ, ਆਕੜ ਆਕੜ 'ਚ ਹੀ ਮੱਚ ਗਈ ਹੈ। ਤਾਂ ਮੈਨੂੰ ਲੱਗਦਾ ਆਕੜ ਵਾਲਾ ਬੰਦਾ ਫਿਰ ਮੱਚ ਹੀ ਜਾਂਦਾ ਹੁੰਦਾ ਨਾ। ਆਹ ਦੇਖੋ ਤੁਸੀਂ, ਲੈ ਆਹ ਇਹੋ ਜਿਹੀ ਬਣ ਗਈ ਜੀ, ਇੱਧਰਲੇ ਪਾਸਿਓਂ ਲੱਗਦੀ ਹੈ ਨਾ ਜਿਵੇਂ ਆਪਾਂ ਤੰਦੂਰ 'ਤੇ ਲਾਹੀ ਹੁੰਦੀ ਹੈ। ਤੇ ਆਹ ਆਪਾਂ ਰੱਖਤੀ ਜੀ ਹੁਣ ਸੇਕ 'ਤੇ।
ਤੇ ਹੁਣ ਮੈਨੂੰ ਕਈ ਕਮੈਂਟ ਆ ਜਾਣਗੇ ਵੀ ਇਹ ਗੈਸ ਵਾਲੇ ਸੇਕ 'ਤੇ ਨਹੀਂ ਰੱਖੀਦੇ ਜੀ, ਪਰ ਕੀ ਕਰਾਂ ਹੁਣ, ਕਿੱਥੋਂ ਲਿਆਵਾਂ ਹੁਣ ਤੰਦੂਰ? ਤੰਦੂਰ ਪਿਆ ਤਾਂ ਹੈਗਾ, ਪਰ ਹੁਣ ਉਹਨੂੰ ਕਾਹਦੀ ਖਾਤਰ ਤਪਾਵਾਂ ਮਾੜੇ ਜਿਹੇ ਪਿੱਛੇ, ਹੈ ਨਾ, ਚਾਰ ਰੋਟੀਆਂ ਪਿੱਛੇ। ਚਲੋ ਜਿਹੋ ਜਿਹਾ ਹੁੰਦਾ ਬਸ ਆਪਾਂ ਬਣਾ ਕੇ ਤੇ ਖਾ ਲਿਆ ਜੀ। ਬਾਕੀ ਸਾਰੀ ਦੁਨੀਆ ਹੀ ਵਰਤੀ ਜਾਂਦੀ ਹੈ, ਇੱਜੀ ਕੋਈ ਟੈਨਸ਼ਨ ਵਾਲੀ ਗੱਲ ਹੈ ਨਹੀਂ ਗੀ, ਹੈ ਨਾ। ਤੇ ਆਹ ਦੇਖੋ ਜੀ ਤੁਸੀਂ, ਚੁੱਲ੍ਹੇ ਸਭ ਨੇ ਹੀ ਛੱਡ ਰੱਖੇ ਨੇ, ਸਭ ਹੀ ਗੈਸ 'ਤੇ ਕੰਮ ਕਰਦੇ ਨੇ। ਤੇ ਹੁਣ ਆਪਾਂ ਨੇ ਕੀ ਕਰਨਾ, ਇਹਨੂੰ ਰੋਟੀ ਨੂੰ ਲੈਣਾ ਜੀ ਚੋਪੜ, ਰੋਟੀ ਲਈ ਚੋਪੜ ਆਪਾਂ ਉੱਤੇ ਰੱਖਤਾ ਜੀ ਘਿਓ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਖਾਓ ਭਾਈ, ਜੇ ਮੇਰੇ ਕੋਲੇ ਆਉਂਗੇ ਤਾਂ ਜ਼ਰੂਰ ਖਵਾਉਂਗੀ ਬਣਾ ਕੇ। ਆਹ ਦੇਖੋ ਤੁਸੀਂ, ਆਹ ਹੁਣ ਆਪਾਂ ਕੌਲੇ 'ਚ ਪਾ ਲਈ ਸਬਜ਼ੀ ਤੇ ਨਾਲ ਰੱਖ ਲਈ ਗਰਮ ਗਰਮ ਰੋਟੀ। ਤੇ ਤੁਹਾਨੂੰ ਕਿਵੇਂ ਲੱਗੀ ਵੀਡੀਓ ਦੱਸਣਾ ਜ਼ਰੂਰ, ਠੀਕ।